ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਿੰਗਾਈ ਭੱਤਾ ਤੁਰੰਤ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਿਨੀਮਮ ਵੇਜ ਰਿਵਾਈਜ਼ ਕਰੋ। ਰਿਵਾਈਜ਼ ਕਰੋ, ਰਿਵਾਈਜ਼ ਕਰੋ। ਫੈਕਟਰੀਆਂ 'ਚ ਕਿਰਤ ਕਾਨੂੰਨ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੱਕਾਂ ਤੇ ਛਾਪੇ ਮਾਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੇਬਰ ਮਹਿਕਮਾ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਫੈਕਟਰੀਆਂ 'ਚ ਕਿਰਤ ਕਾਨੂੰਨ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਫੈਕਟਰੀਆਂ 'ਚ ਕਿਰਤ ਕਾਨੂੰਨ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। 12 ਘੰਟੇ ਦੀ ਨੋਟੀਫਿਕੇਸ਼ਨ ਰੱਦ ਕਰੋ। ਰੱਦ ਕਰੋ, ਰੱਦ ਕਰੋ। 12 ਘੰਟੇ ਦੀ ਨੋਟੀਫਿਕੇਸ਼ਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਜੂਝ ਰਿਹਾ ਹੈ ਕਾਫਲਾ। ਹੱਕ ਤੇ ਇਨਸਾਫ ਦਾ। ਲੜ ਰਿਹਾ ਹੈ ਕਾਫਲਾ। ਹੱਕ ਤੇ ਇਨਸਾਫ ਦਾ। ਹੱਕਾਂ ਲਈ ਲੜਦੇ ਕਾਮੇ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਇਤਿਹਾਦ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੁੱਲ ਦੁਨੀਆ ਦੇ ਕਿਰਤੀ ਕਾਮੇ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਟ੍ਰੇਡ ਯੂਨੀਅਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
मैं कामरेड बलराम सिंह, सीटीयू पंजाब, जिला लुधियाना, मीत प्रधान। आज लेबर ऑफिस में मजदूरों का धरना हो रहा है। मांग है, जो अपनी महंगाई भत्ता है वो तुरंत रिलीज कराया जाए और जो मिनिमम वेज है, 13 साल हो गए, पंजाब सरकार ने वादा करके भी लगातार मुकर रही है। हमने काफ़ी धरना मुजाहरा भी चंडीगढ़ से मोहाली तक किया गया और यहाँ लुधियाना भी किया गया। लगातार जो अफसर हैं उनके द्वारा पंजाब सरकार को मांग पत्र भी दिया गया, लेकिन सरकार उस पर कोई बात नहीं कर रही है। आज धरना हम उसी बात को दे रहे हैं कि त्यौहार का सीज़न है और जो मिनिमम वेज है उसको तुरंत रिवाइज किया जाए, जो महंगाई भत्ता है उसको तुरंत रिलीज़ किया जाए। आज का धरने का हमारा यही मकसद है, नहीं तो आगे संघर्ष और तेज होगा।
लाल झंडा बजाज सन्स मजदूर यूनियन के जनरल सेक्रेटरी कामरेड अजीत कुमार जी। मैं आज लेबर दफ्तर में ये धरना अपनी मजदूर विरोधी चार कोड बिल रद्द करने वास्ते और जो महंगाई भत्ता अभी तक राज्य सरकार ने जो कि 1 मार्च से लेकर 1 सितंबर को ही लागू हो जाना चाहिए, 1 तारीख को, जो अभी तक नहीं हुई है, इसको लेकर भी और मजदूर विरोधी चार कोड बिल रद्द करने वास्ते भी और जो महंगाई बढ़ी हुई, महंगाई के रोकने वास्ते भी यहाँ पर आज मुजाहरा कर रहे हैं। ये लाल झंडा बजाज सन्स मजदूर यूनियन के सारे वर्कर और तमाम मजदूर भी मिलकर ये जोरदार अपनी आवाज़ उठाएंगे कि कम से कम मिनिमम वेज जो है, कम से कम 35,000 रुपया दिया जाए सभी वर्कर को। मैं ज़्यादा कुछ कहते हुए नहीं, जय जनता, जय संघर्ष, इनकलाब जिंदाबाद।
ਮੈਂ ਕਾਮਰੇਡ ਜਗਦੀਸ਼ ਚੰਦ, ਜਨਰਲ ਸੈਕਟਰੀ CTU Punjab, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਮਜ਼ਦੂਰ ਜਮਾਤ ਦੀਆਂ ਬਹੁਤ ਹੀ ਭਖਦੀਆਂ ਮੰਗਾਂ ਦੇ ਉੱਤੇ ਲੇਬਰ ਆਫਿਸ ਦੇ ਵਿੱਚ ਧਰਨਾ ਦੇ ਰਹੇ ਹਾਂ ਤੇ ਮੁੱਖ ਮੰਤਰੀ ਪੰਜਾਬ ਨੂੰ ਆਪਣੇ ਸਹਾਇਕ ਕਿਰਤ ਕਮਿਸ਼ਨਰ ਸਾਹਿਬ ਲੁਧਿਆਣਾ ਦੇ ਰਾਹੀਂ ਮੰਗ ਪੱਤਰ ਭੇਜ ਰਹੇ ਹਾਂ। ਅਸੀਂ ਉਹ ਮੰਗਾਂ ਲਈ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਜਿਹੜੀਆਂ ਦੇ ਲਈ ਅਸੀਂ ਬੜੇ ਲੰਮੇ ਸਮੇਂ ਤੋਂ ਸਮੁੱਚੀ ਟ੍ਰੇਡ ਯੂਨੀਅਨਾਂ ਤੇ ਮਜ਼ਦੂਰ ਜਮਾਤ ਜੱਦੋ-ਜਹਿਦ ਕਰ ਰਹੀ ਹੈ। ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਮਜ਼ਦੂਰ ਜਮਾਤ ਨੂੰ ਵੀ ਅਪੀਲ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਮਿਨੀਮਮ ਵੇਜ ਰਿਵਾਈਜ਼ ਹੋਏ ਨੂੰ ਲਗਭਗ 13 ਸਾਲ ਹੋ ਚੁੱਕੇ ਨੇ। ਪਹਿਲਾ ਮਿਨੀਮਮ ਵੇਜ ਦਸੰਬਰ 12 ਦੇ ਵਿੱਚ ਰਿਵਾਈਜ਼ ਹੋਈ ਸੀ, ਮੁੜ ਕੇ ਅੱਜ ਤੱਕ ਮਿਨੀਮਮ ਵੇਜ ਰਿਵਾਈਜ਼ ਨਹੀਂ ਹੋਈ, ਜਦੋਂ ਕਿ ਚਾਹੀਦਾ ਇਹ ਹੈ ਵੀ ਹਰ 5 ਸਾਲ ਬਾਅਦ ਮਿਨੀਮਮ ਵੇਜ ਰਿਵਾਈਜ਼ ਹੋਵੇ ਜਾਂ ਜਦੋਂ ਮਹਿੰਗਾਈ ਦੇ ਅੰਕੜੇ 50 ਟੱਪ ਜਾਣ ਤਾਂ ਮਿਨੀਮਮ ਵੇਜ ਰਿਵਾਈਜ਼ ਹੋਵੇ, ਜਦੋਂ ਕਿ 13 ਸਾਲ ਹੋ ਚੁੱਕੇ ਨੇ ਤੇ ਜਿਹੜੇ ਮਹਿੰਗਾਈ ਦੇ ਅੰਕੜੇ ਨੇ ਉਹ ਲਗਭਗ 300 ਤੋਂ ਜ਼ਿਆਦਾ ਟੱਪ ਚੁੱਕੇ ਨੇ, ਜਿਹਦੇ ਨਾਲ ਮਜ਼ਦੂਰ ਜਮਾਤ ਦੀ ਹਾਲਤ ਹੈ ਜਿਹੜੀ ਬਦ ਤੋਂ ਬਦਤਰ ਹੋ ਰਹੀ ਹੈ। ਤੇ ਜਿਹੜਾ ਭਗਵੰਤ ਮਾਨ ਹੋਰਾਂ ਨੇ 12 ਘੰਟੇ ਦਾ ਨੋਟੀਫਿਕੇਸ਼ਨ ਕੀਤਾ ਹੈ ਤੇ ਉਹਨਾਂ ਨੇ ਕਿਹਾ ਵੀ ਮਜ਼ਦੂਰ ਜਮਾਤ ਨੂੰ ਡਬਲ ਪੈਸੇ ਮਿਲਣਗੇ, ਮੈਂ ਬੜੇ ਦਾਅਵੇ ਨਾਲ ਕਹਿਣਾ ਵੀ ਕਿਸੇ ਵੀ ਫੈਕਟਰੀ ਦੇ ਵਿੱਚ ਕੋਈ ਇੱਕ ਵੀ ਵਰਕਰ ਦਾ ਓਵਰ ਟਾਈਮ ਦੇ ਪੈਸੇ ਡਬਲ ਨਹੀਂ ਦਿੱਤੇ ਜਾ ਰਹੇ, ਸਿੰਗਲ ਦਿੱਤੇ ਜਾ ਰਹੇ ਨੇ ਤੇ ਵਰਕਰਾਂ ਦੇ ਨਾਲ ਧੱਕਾ ਹੋ ਰਿਹਾ ਹੈ। ਤੇ ਇਹ ਜਿਹੜਾ 12 ਘੰਟੇ ਵਾਲੀ ਨੋਟੀਫਿਕੇਸ਼ਨ ਹੈ, ਇਹਨੂੰ ਤੁਰੰਤ ਰੱਦ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਇਹ ਮੰਗ ਤਾਂ ਮਜ਼ਦੂਰਾਂ ਨੇ 1886 ਤੋਂ ਲੜਦੇ ਆ ਰਹੇ ਨੇ ਤੇ 1917 ਦੇ ਵਿੱਚ ਹੀ ਇਹ ਮੰਨੀ ਜਾ ਚੁੱਕੀ ਹੈ। ਕੁੱਲ ਦੁਨੀਆ ਦੇ ਉੱਤੇ ਲੋਕ ਨੇ ਜਿਹੜੇ 8 ਘੰਟੇ ਉਹਨਾਂ ਦੀ ਡਿਊਟੀ ਹੈ, ਜਦੋਂ ਕਿ ਪੰਜਾਬ ਸਰਕਾਰ ਲਗਾਤਾਰ ਵਰਕਰਾਂ ਦੇ ਨਾਲ ਧੱਕਾ ਕਰ ਰਹੀ ਹੈਗੀ। ਐਸੇ ਤਰੀਕੇ ਦੇ ਨਾਲ ਅਸੀਂ ਬੜੇ ਲੰਮੇ ਸਮੇਂ ਤੋਂ ਕਹਿ ਰਹੇ ਹਾਂ ਕਿ ਜਿਹੜਾ ਸਾਡਾ ਮਹਿੰਗਾਈ ਭੱਤਾ ਹੈ, ਉਹਦੀ ਕਿਸ਼ਤ ਤੁਰੰਤ ਰਿਲੀਜ਼ ਹੋਣੀ ਚਾਹੀਦੀ ਹੁੰਦੀ ਹੈ 1 ਸਤੰਬਰ ਤੇ 1 ਮਾਰਚ ਨੂੰ। ਤੇ ਹੁਣ ਫੇਰ ਤਿਉਹਾਰਾਂ ਦੇ ਦਿਨ ਹੋਣ ਦੇ ਬਾਵਜੂਦ ਵੀ ਅਜੇ ਤੱਕ ਜਿਹੜੀ ਸਾਡੀ ਮਹਿੰਗਾਈ ਭੱਤੇ ਦੀ ਕਿਸ਼ਤ ਹੈ, ਉਹ ਰਿਲੀਜ਼ ਨਹੀਂ ਕੀਤੀ ਗਈ। ਅੱਜ ਅਸੀਂ ਮੰਗ ਕਰਦੇ ਹਾਂ ਕਿ ਮਹਿੰਗਾਈ ਭੱਤੇ ਦੀ ਜਿਹੜੀ ਕਿਸ਼ਤ ਹੈ, ਉਹ ਤੁਰੰਤ ਰਿਲੀਜ਼ ਕੀਤੀ ਜਾਵੇ। ਇਹ ਸਾਡੀ ਮੰਗ ਹੈ। ਤੇ ਅਸੀਂ ਮੰਗ ਕਰਦੇ ਹਾਂ ਕਿ ਫੈਕਟਰੀਆਂ ਦੇ ਵਿੱਚ ਜਿਹੜੇ ਕਿਰਤ ਕਾਨੂੰਨ ਨੇ, ਉਹਨਾਂ ਨੂੰ ਸਖਤੀ ਦੇ ਨਾਲ ਲਾਗੂ ਕਰਵਾਇਆ ਜਾਵੇ, ਨਹੀਂ ਤਾਂ ਸਮੁੱਚੀ ਟ੍ਰੇਡ ਯੂਨੀਅਨ ਨੂੰ ਇਕੱਠਾ ਕਰਕੇ, ਮਜ਼ਦੂਰਾਂ ਨੂੰ ਇਕੱਠੇ ਕਰਕੇ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
लाल झंडा बजाज सनज मजदूर यूनियन के प्रेसिडेंट ने, सीटीयू संबंधित, सीटीयू पंजाब। आज हम लोग लेबर दफ्तर में धरना इसलिए दे रहे हैं कि 12 साल हो गया, न्यूनतम वेतन नहीं बढ़ा। अभी जो 1 सितंबर को महंगाई भत्ता आने वाला था, नहीं आ सका। ये लेबर महकमा है, ये पूंजीपतियों की रखवाली के लिए बना है, मजदूर के लिए नहीं बना है। इसलिए हम लोग आज इसके बारे में धरना दे रहे हैं। और जो सरकार भी है भगवंत मान, पूंजीपति की सरकार है, वो हम लोग को 12 घंटा का दिहाड़ी कर दिया कि वो 8 घंटा किया जाए और उसको ख़त्म किया जाए। यही कहते हुए जय जनता, जय।
कानून लागू करवाओ। लागू करवाओ। ठेकेदारी प्रथा नहीं चलेगा। नहीं चलेगा, नहीं चलेगा। ठेकेदारी प्रथा नहीं चलेगा। नहीं चलेगा, नहीं। महंगाई भत्ता तुरंत रिलीज करो। रिलीज करो, रिलीज करो।